ਜੀ ਹਾਂ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦੋਸਤੋ, ਅੱਜ ਮੈਂ ਆਪਣੀ ਚੌਥੀ ਕਿਤਾਬ ਮੁੱਲ ਦੇ ਸਾਹ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ। ਜਿਵੇਂ ਕਿ ਇਸ ਤੋਂ ਪਹਿਲਾਂ ਮੇਰੀਆਂ ਤਿੰਨ ਕਿਤਾਬਾਂ ਆ ਚੁੱਕੀਆਂ ਹਨ। ਯਾਦਾਂ ਦੇ ਪੰਖੇਰੂ ਕਾਵਿ ਸੰਗ੍ਰਹਿ ਹੈ, ਆਪਣੇ ਆਪ ਨਾਲ ਗੱਲਾਂ ਵਾਰਤਕ, ਹਿੰਮਤ ਬਣੋ ਨਾ ਕਿ ਪੈਰਾਂ ਦੀਆਂ ਬੇੜੀਆਂ, ਉਹ ਵੀ ਮੇਰੀ ਵਾਰਤਕ ਹੈ, ਔਰ ਇਹ ਮੇਰੀ ਚੌਥੀ ਕਿਤਾਬ ਹੈ ਜਿਹੜੀ ਕਿ ਮੁੱਲ ਦੇ ਸਾਹ, ਔਰ ਇਹ ਮੇਰੀ ਵਾਰਤਕ ਦੀ ਕਿਤਾਬ ਹੈ। ਸੋ ਮੈਂ ਕੁਝ ਲਫ਼ਜ਼ ਤੁਹਾਡੇ ਨਾਲ ਆਪਣੀ ਕਿਤਾਬ ਵਿੱਚੋਂ ਸਾਂਝੇ ਕਰਨ ਜਾ ਰਹੀ ਹਾਂ। ਮੁੱਲ ਦੇ ਸਾਹਾਂ ਦੀ ਵੀ ਅਜੀਬ ਜਿਹੀ ਦਾਸਤਾਨ ਹੁੰਦੀ ਹੈ। ਕਿਸੇ ਕੋਲੋਂ ਸਾਹਾਂ ਦਾ ਮੁੱਲ ਤਾਰਨ ਲਈ ਪੈਸੇ ਨਹੀਂ ਹੁੰਦੇ ਤੇ ਕਿਸੇ ਕੋਲੋਂ ਸਾਹਾਂ ਦਾ ਮੁੱਲ ਤਾਰਨ ਲਈ ਪੈਸੇ ਤਾਂ ਹੁੰਦੇ ਹਨ, ਪਰ ਪਰਮਾਤਮਾ ਨੇ ਹੋਰ ਸਾਹ ਨਹੀਂ ਲਿਖੇ ਹੁੰਦੇ। ਇਨਸਾਨ ਅਜੀਬ ਜਿਹੀ ਕਸ਼ਮਕਸ਼ ਵਿੱਚ ਜਿਉਂਦਾ ਹੈ। ਕੁਝ ਰਿਸ਼ਤਿਆਂ ਦੀਆਂ ਥੋੜਾਂ ਪੀੜ੍ਹੀਆਂ ਤੱਕ ਪੂਰੀਆਂ ਨਹੀਂ ਹੁੰਦੀਆਂ ਤੇ ਕੁਝ ਰਿਸ਼ਤੇ ਹੁੰਦੇ ਹੋਏ ਵੀ ਪਰਾਇਆਂ ਵਰਗੇ ਲੱਗਦੇ ਹਨ। ਕੁਝ ਵੀ ਹੋਵੇ, ਇਨਸਾਨ ਨੂੰ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਪੈਂਦਾ ਹੈ, ਕਦੀ ਖੁਸ਼ ਹੋ ਕੇ, ਕਦੀ ਮਜਬੂਰੀ ਵਸ। ਮੁੱਲ ਦੇ ਸਾਹ ਲੈਣੇ ਬੜੇ ਔਖੇ ਹੁੰਦੇ ਹਨ। ਕਈ ਵਾਰ ਤਾਂ ਇਹ ਜਿਉਂਦੇ ਜੀ ਹੀ ਮਾਰ ਦਿੰਦੇ ਹਨ। ਕੁਝ ਲੋਕ ਲੰਮੀ ਉਮਰ ਜੀ ਕੇ ਤਾਂ ਜਾਂਦੇ ਹਨ, ਪਰ ਉਹਨਾਂ ਦੀ ਹੋਂਦ ਨਾ ਹੋਇਆਂ ਵਰਗੀ ਹੁੰਦੀ ਹੈ। ਕੁਝ ਲੋਕ ਚਾਹੇ ਥੋੜ੍ਹੇ ਚਿਰ ਲਈ ਜਿਉਂਦੇ ਹਨ, ਪਰ ਲੋਕਾਂ ਦੇ ਦਿਲਾਂ ਵਿੱਚ ਸਦੀਆਂ ਤੱਕ ਵਾਸਾ ਕਰ ਜਾਂਦੇ ਹਨ। ਇਸ ਸਭ ਚੀਜ਼ ਉੱਪਰ ਨਿਰਭਰ ਕਰਦਾ ਹੈ ਕਿ ਅਸੀਂ ਜਿਉਂਦੇ ਜੀ ਕਿਹੋ ਜਿਹੇ ਕਰਮ ਕਰਦੇ ਹਾਂ। ਚੰਗੇ ਕਰਮ ਕਰਨ ਵਾਲਿਆਂ ਨੂੰ ਹਮੇਸ਼ਾ ਪਿਆਰ ਅਤੇ ਸਤਿਕਾਰ ਮਿਲਦਾ ਹੈ। ਉਹਨਾਂ ਨੂੰ ਲੋਕ ਦਿਲਾਂ ਵਿੱਚ ਲੰਬੀ ਉਮਰ ਤੱਕ ਯਾਦ ਕਰਦੇ ਹਨ ਅਤੇ ਮਾੜੇ ਕਰਮ ਕਰਨ ਵਾਲਿਆਂ ਨੂੰ ਮਰ ਕੇ ਵੀ ਨਫ਼ਰਤ ਹੀ ਮਿਲਦੀ ਹੈ। ਆਓ ਪਿਆਰਿਓ, ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਚੰਗੇ ਕਰਮਾਂ ਅਤੇ ਚੰਗੀ ਬੋਲਬਾਣੀ ਦੀ ਸਾਂਝ ਸਭ ਨਾਲ ਪਾਈਏ। ਜ਼ਿੰਦਗੀ ਬਹੁਤ ਕੁਝ ਵੀ ਹੈ ਤੇ ਕੁਝ ਵੀ ਨਹੀਂ। ਇਸ ਜਿੰਦ ਦਾ ਦੱਸ ਕੀ ਭਰਵਾਸਾ, ਇਸ ਜਿੰਦ ਦਾ ਦੱਸ ਕੀ ਭਰਵਾਸਾ, ਨਿਤ ਦਿਨ ਦੇਖੇ ਇਹ ਜਗਤ ਤਮਾਸ਼ਾ। ਮੈਂ ਮੇਰੀ ਹੀ ਤੇਰੀ ਮੁੱਕਦੀ ਨਾਹੀਓਂ, ਮੈਂ ਮੇਰੀ ਹੀ ਤੇਰੀ ਮੁੱਕਦੀ ਨਾਹੀਓਂ, ਤੂੰ ਤੇਰੀ ਦਾ ਨਾ ਕੀਤਾ ਦਿਲ 'ਚ ਵਾਸਾ, ਤੂੰ ਤੇਰੀ ਦਾ ਨਾ ਕੀਤਾ ਦਿਲ 'ਚ ਵਾਸਾ। ਸੋ ਇਹ ਮੈਂ ਥੋੜ੍ਹੇ ਜਿਹੇ ਆਪਣੀ ਕਿਤਾਬ ਦੇ ਵਿੱਚੋਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਵਾਰਤਾਲਾਪ। ਸੋ ਆਸ ਕਰਦੀ ਹਾਂ ਤੁਹਾਨੂੰ ਪਸੰਦ ਆਏਗੀ ਮੇਰੀ ਚੌਥੀ ਕਿਤਾਬ ਮੁੱਲ ਦੇ ਸਾਹ। ਬਹੁਤ ਬਹੁਤ ਸ਼ੁਕਰੀਆ ਜੀ।